ਲਓ ਬਈ, ਕੌਫੀ ਆਪਾਂ ਚੰਗੀ ਤਰ੍ਹਾਂ ਫੈਂਟ ਲਈ, ਫੈਂਟ ਗਿਆ ਦੇਖੋ ਬਈ, ਚਾਕਲੇਟ ਵਾਂਗੂ ਬਣ ਗਈ ਆਪਣੀ, ਹਨਾ। ਤੇ ਦੁੱਧ ਨੂੰ ਇੱਧਰ ਬਾਲੀ ਦਵਾ ਲਈ, ਦੁੱਧ ਨੂੰ ਬਾਲੀ ਦਵਾ ਕੇ ਹੁਣ ਗਰਮ ਗਰਮ ਦੁੱਧ ਭਾਈ ਇਹ ਚ ਪਾ ਦਾਂਗੇ ਆਪਾਂ। ਸੁਖਮਨੀ ਨੂੰ ਲਿਆਂਦਾ ਬਈ ਸਕੂਲੋਂ, ਸਵਾ ਇੱਕ ਹੋ ਗਿਆ, ਛੁੱਟੀ ਦਾ ਟਾਈਮ ਹੋ ਰਿਹਾ ਸੀ, ਮੈਂ ਲਿਆਂਦਾ। ਸੁਖਮਨੀ ਇੱਧਰ ਦੇਖੋ ਤਾਂ ਗੱਲਾਂ ਲਾਲ ਹੋ ਰਹੀਆਂ ਨੇ ਬਈ ਇਹਦੀਆਂ, ਸੋਈ ਪਈ ਸੀ ਤੇ ਕੁਛ ਅੱਜ ਰੋਈ ਇਹ ਹਨਾ ਜਦ ਮੈਂ ਸਕੂਲ ਛੱਡ ਕੇ ਆਇਆ। ਸੁਖਮਨੀ ਇੱਧਰ ਦੇਖੋ।
ਕੀ ਮਾਰੋ?
ਕੀ ਮਾਰਾਂ?
ਪਾਥੀ।
ਪਾਥੀ ਥੋੜੀ, ਪਲਾਥੀ, ਚੌਕੜੀ।
ਪਾਈ ਚਾਂਕਲੀ।
ਹਾਂ, ਪਲਾਥੀ ਮਾਰ ਲਈ।
ਜੇਬ ਚ ਜੇਬ ਚ ਫੋਨ ਕਰੋ।
ਨਾ, ਜੇਬ 'ਚ ਨਹੀਂ ਕਰਨਾ, ਇੱਕ ਹੱਥ ਨਾਲ ਕਰ, ਜੇ ਫਿਰ ਬਲੌਗ ਬਣਾਉਂਗਾ ਮੈਂ ਤੇਰਾ। ਹਾਂ ਦੱਸੋ ਕੀ ਕਰਾਂ?
ਐਵੇਂ।
ਕਿਵੇਂ?
ਪਾਪਾ ਜੀ, ਐਵੇਂ ਨਹੀਂ, ਐਵੇਂ।
ਹਾਂ, ਕਿਵੇਂ?
ਪਾਪਾ ਜੀ, ਪਹਿਲਾਂ ਦੂਜਾ ਹੱਥ ਨੂੰ ਫੋਨ ਜੇ ਜੇਬ ਪਾਓ, ਫੋਨ ਪਾਓ।
ਹਾਂ, ਦੂਜਾ ਹੱਥ ਵੀ ਕਰਨਾ ਹੈ? ਹਾਂ, ਓਕੇ, ਚਲ ਮੈਂ ਫੋਨ ਪਾ ਕੇ ਕਰਦਾ, ਠੀਕ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ ਵਿੱਚ। ਕਰਤੀ ਜੀ ਨਵੇਂ ਵਲੌਗ ਦੀ ਸਟਾਰਟਿੰਗ। ਸਵੇਰੇ ਸਵੇਰੇ ਰੋਟੀ ਰੋਟੀ ਖਾ ਲਈ ਬਾਈ, ਆਪਾਂ ਲੱਗਿਆ ਹੁਣ ਕੌਫੀ ਬਣਾਉਣ। ਕੌਫੀ, ਚੀਨੀ ਸਾਰਾ ਕੁਝ ਇਹ ਚ ਪਾ ਲਿਆ ਆਪਾਂ ਨੇ ਤੇ ਹੁਣ ਥੋੜਾ ਜਿਹਾ ਗਰਮ ਪਾਣੀ ਪਾ ਕੇ ਕੌਫੀ ਬਣਾ ਰਹੇ ਹਾਂ ਆਪਾਂ ਚੰਗੀ ਤਰ੍ਹਾਂ। ਕੌਫੀ ਜਿਹੜੀ ਆਪਾਂ ਯੂਜ਼ ਕਰ ਰਹੇ ਹਾਂ ਤੁਹਾਨੂੰ ਦਿਖਾਵਾਂ ਯਾਰ, ਐਵੇਂ ਤਾਂ ਪੁੱਠੇ ਅੱਖਰ ਆ ਰਹੇ ਹੋਣਗੇ ਹਨਾ। ਕੌਫੀ ਹੈ ਜਿਹੜੀ ਬਾਈ ਆਪਾਂ ਆ ਯੂਜ਼ ਕਰ ਰਹੇ ਹਾਂਗੇ, ਨੈਸਕੈਫੇ ਗੋਲਡ ਬਲੈਂਡ। ਕੀ ਹੈ ਇਹ? Rich rich aroma smooth taste. ਇੱਕ ਚਮਚਾ ਆਪਾਂ ਕੌਫੀ ਦਾ ਲੈ ਲਿਆ, ਦੋ ਚਮਚੇ ਆਪਾਂ ਵੱਡੇ ਲੈ ਲਏ ਬਾਈ ਖੰਡ ਦੇ। ਥੋੜਾ ਜਿਹਾ ਪਾਣੀ ਗਰਮ ਕਰ ਲਿਆ ਆਪਾਂ ਨੇ। ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਦੋ ਚਮਚੇ ਆਪਾਂ ਪਾਣੀ ਦੇ ਪਾਵਾਂਗੇ, ਫਿਰ ਇਹਨੂੰ ਐ ਘਮਾਈ ਚੱਲਾਂਗੇ ਕਾਫੀ ਟਾਈਮ, ਫਿਰ ਬਣ ਜੂਗੀ ਇਹ ਕੌਫੀ ਐਨ ਇੱਕ ਨੰਬਰ। ਲਓ ਬਈ, ਪਾਣੀ ਦੇ ਆਪਾਂ ਨੇ ਢਾਈ ਕੁ ਚਮਚੇ ਪਾ ਲਏ, ਤਿੰਨ ਕੁ ਗਰਮ ਪਾਣੀ ਦੇ ਹਨਾ, ਦੋ ਚਮਚੇ ਖੰਡ ਦੇ, ਇੱਕ ਚਮਚਾ ਕੌਫੀ ਦਾ। ਹੁਣ ਆਪਾਂ ਇਹਨੂੰ ਬਣਾ ਲਈ ਇਹਨੂੰ ਚੰਗੀ ਤਰ੍ਹਾਂ ਬਈ, ਪੰਦਰਾਂ ਵੀਹ ਮਿੰਟ ਟਾਈਮ ਹੀ ਘਮਾਈ ਜਾਣਾ ਚਮਚੇ 'ਚ, ਜੇ ਚੱਜ ਦੀ ਕੌਫੀ ਪੀਣੀ ਹੈ ਕਿਸੇ ਨੇ ਹਨਾ। ਬਾਕੀ ਇਹ ਬਣਾ ਲਈਏ, ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲ। ਲਓ ਬਈ, ਆਹ ਦੇਖੋ, ਐਵੇਂ ਜਦੋਂ ਐਵੇਂ ਬਣ ਗਈ ਨਾ ਬਈ ਪਿਓਰ, ਉਹਦੇ ਵਿੱਚ ਗਰਮ ਕਰਕੇ ਦੁੱਧ ਪਾਣਾ। ਇਹ ਤੁਹਾਨੂੰ ਸਪੈਸ਼ਲ ਇੱਕ ਵੀਡੀਓ ਪਾਵਾਂਗੇ ਕੌਫੀ ਦੀ ਬਣਾ ਕੇ। ਆ ਬਈ ਮੈਂ ਇੰਨਾ ਟਾਈਮ ਲਾ ਕੇ ਐਵੇਂ ਕੌਫੀ ਬਣਾਈ, ਮੇਰੇ ਬੇਬੇ ਨੇ ਰਾਂ ਦੇ ਕੱਟਤੀ। ਮੇਰੀ ਬੇਬੇ ਕਹਿੰਦੀ ਕੀ ਗੋਹਾ ਜਿਹਾ ਤਿਆਰ ਕਰਕੇ ਆ ਕਹਿੰਦੀ। ਆਹ ਦੇਖੋ ਬਾਈ, ਇਹਦਾ ਨਾਮ ਹੈ ਕੌੜੀ ਕੌਰ। ਇਹਦੇ ਮੂੰਹ ਤੇ ਹੀ ਪਤਾ ਲੱਗਦਾ ਹੋਣਾ ਵੀ ਸੱਚੀ ਕੌੜੀ ਹੈ ਇਹ, ਦੇਖੋ।
ਬੱਠਲ ਲੈ ਜਾ।
ਤੇ ਬਾਕੀ ਇਹ ਤਿਆਰ ਹੈ ਯਾਰ ਹਨਾ। ਹੁਣ ਇਹਨੂੰ ਬਣਾਉਂਦੇ ਦੁੱਧ ਪਾ ਕੇ ਗਰਮ ਕਰਕੇ।
ਅੱਛਾ।
ਇਹ ਦੇਖੋ। ਲਓ ਬਈ, ਕੌਫੀ ਆਪਾਂ ਚੰਗੀ ਤਰ੍ਹਾਂ ਫੈਂਟ ਲਈ, ਫੈਂਟ ਗਿਆ ਦੇਖੋ ਬਈ, ਚਾਕਲੇਟ ਵਾਂਗੂ ਬਣ ਗਈ ਆਪਣੀ ਹਨਾ। ਤੇ ਦੁੱਧ ਨੂੰ ਇੱਧਰ ਬਾਲੀ ਦਵਾ ਲਈ, ਦੁੱਧ ਨੂੰ ਬਾਲੀ ਦਵਾ ਕੇ ਹੁਣ ਗਰਮ ਗਰਮ ਦੁੱਧ ਭਾਈ ਇਹ ਚ ਪਾ ਦਾਂਗੇ ਆਪਾਂ। ਕੌਫੀ ਬਣ ਕੇ ਆਪਣੀ ਰੈਡੀ ਹੈ। ਮਿੱਠਾ ਆਪਾਂ ਪਹਿਲਾਂ ਪਾਤਾ ਸੀਗਾ।
ਤੇ ਆਹ ਹਲੇ ਗਰਮ ਹੈ ਯਾਰ, ਮੈਂ ਚੱਕ ਕੇ ਪਾਉਣਾ ਦਸ ਚੀਜ਼ ਨਾਲ, ਫਿਰ ਦਿਖਾਣਾ ਤੁਹਾਨੂੰ। ਬਸ ਆਹ ਗਰਮ ਦੁੱਧ ਚੱਕ ਕੇ ਚ ਪਾ ਦੇਣਾ। ਸਪੈਸ਼ਲ ਤੁਹਾਨੂੰ ਵੀਡੀਓ ਇੱਕ ਕੌਫੀ ਵਾਲੀ ਅੱਡ ਪਾਉਂਗਾ ਹਨਾ ਬਣਾ ਕੇ। ਤੇ ਆਹ ਦੇਖ ਲਓ, ਇੰਨੀ ਘੈਂਟ ਬਣ ਜਾਂਦੀ ਹੈ ਚਾਕਲੇਟ ਵਾਂਗੂ, ਖੋਏ ਵਾਂਗੂ। ਬਣਾ ਲਈ ਯਾਰ, ਫਿਰ ਪੀਨੇ ਆ। ਹਾਂਜੀ ਬਾਈ, ਕੌਫੀ ਬਣ ਕੇ ਆਪਣੀ ਰੈਡੀ ਹੈ। ਆ ਦੇਖੋ, ਬਹੁਤ ਟੇਸਟੀ ਬਣੀ ਹੈ ਬਾਈ, ਟੇਸਟ ਆਪਾਂ ਕਰ ਵੀ ਲਈ ਪਹਿਲਾਂ ਹੀ। ਹੂੰ ਹੂੰ ਵੱਡੇ ਵੱਡੇ ਕੈਫਿਆਂ ਦੀ ਕੌਫੀ ਨੂੰ ਮਾਤ ਪਾਉਂਦੀ ਹੈ ਬਈ ਐਵੇਂ ਘਰੇ ਬਣਾ ਕੇ ਆਪਾਂ ਕੌਫੀ ਪੀਂਦੇ ਆ ਜਦੋਂ, ਬਹੁਤ ਟੇਸਟੀ ਬਣੀ ਹੈ, ਬਹੁਤ ਜ਼ਿਆਦਾ ਟੇਸਟੀ। ਹੁਣ ਪੀ ਲਈਏ ਯਾਰ ਹਨਾ, ਫਿਰ ਕਰਦੇ ਆ ਤੁਹਾਡੇ ਨਾਲ ਅੱਜ ਗੱਲਬਾਤ। ਸੁਖਮਣੀ ਸਕੂਲ ਜਾ ਰਹੀ ਹੈਗੀ, ਸਕੂਲੋਂ ਲੈ ਕੇ ਆਵਾਂਗੇ ਉਹਨੂੰ ਹਨਾ। ਤੇ ਅੱਜ ਤਾਂ ਰੋ ਕੇ ਗਈ ਹੈ ਯਾਰ ਦੋ ਤਿੰਨ ਦਿਨਾਂ ਬਾਅਦ, ਦੋ ਨਾ ਕੱਲ ਵੀ ਗਈ ਸੀ, ਪਰਸੋਂ ਛੁੱਟੀ ਸੀ ਨਾ। ਕੱਲ ਯਾਰ ਉਹ ਸ਼ਾਇਦ ਕਿਸੇ ਜਵਾਕ ਨੇ ਝਿੜਕ ਝੁੜਕ ਦੀ ਜਵਾਕ ਨਾਲ ਲੜ ਪਈ ਉਹ, ਤੇ ਅੱਜ ਰੋ ਕੇ ਗਈ ਹੈ ਸਕੂਲ, ਕਹਿੰਦੀ ਮੈਂ ਨਹੀਂ ਜਾਣਾ। ਬਹੁਤ ਟੇਸਟੀ ਹੈ ਬਾਈ, ਪੀ ਲਈਏ ਬਾਈ, ਫਿਰ ਕਰਦੇ ਹਾਂ ਗੱਲ। ਸੁਖਮਣੀ ਨੂੰ ਲਿਆਂਦਾ ਬਈ ਸਕੂਲੋਂ, ਸਵਾ ਇੱਕ ਹੋ ਗਿਆ, ਛੁੱਟੀ ਦਾ ਟਾਈਮ ਹੋ ਰਿਹਾ ਸੀ, ਮੈਂ ਲਿਆਂਦਾ। ਸੁਖਮਣੀ ਇੱਧਰ ਦੇਖੋ ਤਾਂ ਗੱਲਾਂ ਲਾਲ ਹੋ ਰਹੀਆਂ ਨੇ ਬਈ ਇਹਦੀਆਂ, ਸੋਈ ਪਈ ਸੀ ਤੇ ਕੁਛ ਅੱਜ ਰੋਈ ਇਹ ਹੈ ਨਾ ਜਦ ਮੈਂ ਸਕੂਲ ਛੱਡ ਕੇ ਆਇਆ। ਸੁਖਮਣੀ ਇੱਧਰ ਦੇਖੋ, ਲਾਲ ਕਾਹਤੋਂ ਹੋ ਰਹੀਆਂ ਨੇ ਗੱਲਾਂ? ਕੀ ਲਾਇਆ ਸੀ ਹੈ ਪੁੱਤ, ਕੀ ਲਾਇਆ ਸੀ? ਕੁਛ ਲਾਇਆ ਸੀ? ਅੱਜ ਪੜਾਇਆ ਸੀ ਮੈਡਮ ਨੇ ਤੁਹਾਨੂੰ? ਕੀ ਪੜਾਇਆ ਸੀ? ਉਹ ਇੱਧਰ ਦੇਖ ਕੇ ਦੱਸੋ, ਇੱਧਰ ਕੀ ਪੜਾਇਆ ਸੀ? ਹਲ ਤਾਂ ਬਈ ਸੁੱਤੀ ਉੱਠੀ ਹੈ ਵਿਚਾਰੀ, ਇਹ ਸੋਈ ਪਈ ਸੀ ਸਕੂਲ 'ਚ ਜਦੋਂ ਮੈਂ ਇਹਨੂੰ ਲੈਣ ਗਿਆ। ਤੇ ਅੱਜ ਤਾਂ ਇਹ ਰੋਈ ਸੀ, ਰੋ ਕੇ ਉਹਨਾਂ ਨੇ ਬਰਿਆਈ ਹੋਣੀ, ਫਿਰ ਖੇਡੀ ਹੋਣੀ, ਫਿਰ ਸੋ ਗਈ ਇਹ। ਚੱਲਦੇ ਆ ਘਰੇ ਜਾ ਕੇ ਪੁੱਛਦੇ ਆ ਇਹਦੋਂ ਵੀ ਕੀ ਕੁਛ ਕਰਿਆ। ਹਾਂਜੀ ਭਾਈ, ਕੱਲ ਤੋਂ ਬਾਅਦ ਆਪਾਂ ਯਾਰ ਅੱਜ ਵਲੌਗ ਦੀ ਸਟਾਰਟਿੰਗ ਕਰੀਏ। ਕੱਲ ਅੱਧ ਵਿਚਾਲੇ ਜਿਹੇ ਬਣਾ ਕੇ ਤੇ ਅੱਜ ਦੁਬਾਰਾ ਸਟਾਰਟਿੰਗ ਕਰਤੀ। ਸੁਖਮਨੀ ਨੂੰ ਸਕੂਲ ਲੈਣ ਜਾ ਰਹੇ ਆ ਯਾਰ, ਇੱਕ ਵੱਜ ਗਿਆ ਦੁਪਹਿਰ ਦਾ ਹਨਾ। ਕੱਲ ਵਲੌਗ ਨਾ ਬਣਾਉਣ ਦਾ ਕੋਈ ਰੀਜਨ ਸੀ ਯਾਰ, ਥੋੜਾ ਜਿਹਾ ਨਾ ਬਣਾਇਆ ਨਹੀਂ ਹੈਗਾ, ਤਾਂ ਅੱਧ ਜਿਉਂ ਅੱਜ ਅਗਲੇ ਦਿਨ ਸਟਾਰਟ ਕਰਤਾ, ਅੱਧਾ ਕੁ ਬਣਾਇਆ ਸੀ ਕੱਲ। ਤੇ ਹੁਣ ਜਾ ਰਹੇ ਆ ਸੁਖਮਣੀ ਨੂੰ ਲੈਣ ਯਾਰ ਸਕੂਲ ਉਹਦੇ, ਇੱਕ ਵੱਜ ਗਿਆ। ਹੁਣ ਯਾਰ ਜੀ ਘੱਟ ਲਾਂਦੀ ਆ ਸੁਖਮਣੀ, ਪਤਾ ਨਹੀਂ ਕੀ ਚੱਕਰ ਹੈਗਾ। ਤੇ ਬਾਕੀ ਦੇਖਦੇ ਆ ਜਾ ਕੇ। ਸਕੂਲ 'ਚ ਵੀਡੀਓ ਮੰਗਵਾਈ ਦੀ, ਵੀਡੀਓ ਤਾਂ ਉਹਨਾਂ ਨੇ ਭੇਜਤੀ ਹੈ ਨਾ। ਵੀਡੀਓ ਆਪਾਂ ਨੇ ਐ ਮੰਗਵਾਈ ਦੀ ਯਾਰ ਹਨਾ ਵੀ ਕਿਵੇਂ ਰਹਿੰਦੀ ਹੈ ਸਕੂਲ 'ਚ, ਕਿਵੇਂ ਨਹੀਂ ਰਹਿੰਦੀ, ਖੇਡਦੀ ਹੈ ਜਾਂ ਨਹੀਂ ਖੇਡਦੀ ਹੈਗੀ। ਤੇ ਕੇਰਾਂ ਜਦੋਂ ਯਾਰ ਛੱਡਦੇ ਆ, ਕੇਰਾਂ ਜਦੋਂ ਯਾਰ ਸਕੂਲ ਛੱਡ ਦਿਆਂਗੇ ਹਨਾ, ਉਦੋਂ ਰਿਹਾੜ ਜੀ ਕਰਦੀ ਆ, ਰੋਂਦੀ ਹੈਗੀ। ਤੇ ਉਹ ਨਹੀਂ ਹਲੇ ਜੀ ਘੱਟ ਲਾਂਦੀ ਆ, ਥੋੜੇ ਦਿਨ ਹੋਏ ਨੇ ਯਾਰ ਸਕੂਲ ਆਉਂਦੀ ਨੂੰ, ਹੌਲੀ ਹੌਲੀ ਆਦਤ ਪੈ ਜੂ। ਬਾਕੀ ਹੁਣ ਚੱਲਦੇ ਆ ਬਾਈ ਸਕੂਲ, ਲੈ ਕੇ ਆਉਂਦੇ ਆ ਸੁਖਮਣੀ ਨੂੰ।
ਲਓ ਬਈ, ਲੈ ਆਂਦਾ ਸੁਖਲੀ ਨੂੰ ਸਕੂਲੋਂ ਤੇ ਜੀ ਨਹੀਂ ਲਾਂਦੀ ਯਾਰ ਹਾਲੇ। ਦੇਖੀ ਐਵੇਂ ਮੂੰਹ ਕਰਕੇ, ਇੱਧਰ ਮੂੰਹ ਕਰੀ ਪੁੱਤ, ਇੱਧਰ ਕਰੋ। ਸੰਗਦੀ ਹੈ ਯਾਰ ਤਾਂ ਦੇਖੀ ਰੋ ਰੋਣ ਜਿਹੇ ਵਾਲਾ ਮੂੰਹ ਕਰਕੇ ਰੱਖਦੀ ਹੈ ਵਿਚਾਰੀ, ਪਤਾ ਨਹੀਂ ਜੀ ਨਹੀਂ ਲੱਗਦਾ, ਪਤਾ ਨਹੀਂ ਕੀ ਚੱਕਰ ਹੈ। ਹੌਲੀ ਹੌਲੀ ਲੱਗ ਜੂਗੀ, ਇਹਨੂੰ ਸਮਝਾਵਾਂਗੇ, ਗੱਲਾਂ ਲਾਵਾਂਗੇ ਹਨਾ, ਛੁੱਟੀ ਨਹੀਂ ਮਰਾਂਦੇ ਇਹਦੀ। ਐਵੇਂ ਪੰਜ ਚਾਰ ਦਿਨਾਂ ਚ ਇਹਨੂੰ ਆਦਤ ਪੈ ਜੂਗੀ ਸਕੂਲ ਚ ਆਉਣ ਦੀ। ਆਇਆ ਕਰੋਗੇ ਨਾ ਸਕੂਲ ਹਨਾ? ਹਾਂ, ਵੈਰੀ ਗੁੱਡ। ਰੋਜ਼ ਚੀਜ਼ੀ ਦਵਾਇਆ ਕਰੋ ਤੁਹਾਨੂੰ ਪਾਪਾ ਜੀ। ਓਕੇ। ਮਸਾਂ ਆਂਦੀ ਹੈ ਬਈ, ਰੋਣ ਲੱਗ ਜਾਂਦੀ ਹੈਗੀ।
ਮਾਥੀ ਮਾਰੋ।
ਕੀ ਮਾਰਾਂ?
ਮਾਥੀ।
ਪਾਥੀ ਥੋੜੀ, ਪਲਾਥੀ, ਚੌਕੜੀ।
ਪਾਲ ਚਾਂਕਲੀ ਵਾਲ।
ਹਾਂ, ਪਲਾਥੀ ਮਾਰ ਲਈ।
ਜੇਬ ਚ ਜੇਬ ਚ ਫੋਨ ਕਰੋ।
ਨਾ, ਜੇਬ 'ਚ ਨਹੀਂ ਕਰਨਾ, ਇੱਕ ਹੱਥ ਨਾਲ ਕਰ ਜੇ ਫਿਰ ਬਲੌਗ ਬਣਾਉਂਗਾ ਮੈਂ ਤੇਰਾ। ਹਾਂ, ਦੱਸੋ ਕੀ ਕਰਾਂ?
ਐਵੇਂ।
ਕਿਵੇਂ?
ਪਾਪਾ ਜੀ, ਐਵੇਂ ਨਹੀਂ, ਐਵੇਂ।
ਹਾਂ, ਕਿਵੇਂ?
ਪਾਪਾ ਜੀ, ਪਹਿਲਾਂ ਦੂਜਾ ਹੱਥ ਨੂੰ ਫੋਨ ਜੇ ਜੇਬ ਪਾਓ।
ਹਾਂ, ਦੂਜਾ ਹੱਥ ਵੀ ਕਰਨਾ ਹੈ? ਹਾਂ,
ਫੋਨ ਪਾਓ।
ਓਕੇ, ਚੱਲ ਮੈਂ ਫੋਨ ਪਾ ਕੇ ਕਰਦਾ, ਠੀਕ ਹੈ। ਹਾਂ, ਹੁਣ ਦੱਸ ਕੀ ਕਰਨਾ ਹੈ? ਹਾਂ,
ਐਵੇਂ।
ਇਹਦੇ ਨਾਲ ਕੀ ਹੋ ਜੂਗਾ?
ਮੇਰਾ ਹੈ।
ਕੀ ਹੈ?
ਮੇਰਾ।
ਕੀ ਹੈ ਮੇਰਾ? ਐਂ ਕਰਦੇ ਚੱਲ ਆਪਾਂ, ਉਰੇ ਆ। ਐਂ ਕਰ, ਐਵੇਂ ਕਰੋ, ਐਵੇਂ ਕਰੋ। ਹੁਣ ਤੁਸੀਂ ਕਰੋ, ਹੁਣ ਐ- ਐਵੇਂ, ਹੁਣ ਕਰ, ਹੁਣ ਤੁਸੀਂ ਕਰੋ। ਨੀਚੇ ਕਰ ਹੱਥ, ਐਵੇਂ। ਹੁਣ ਐ ਕਰ,
ਐਵੇਂ ਕਰੋ, ਐਵੇਂ।
ਲੈ, ਹੁਣ ਤੁਸੀਂ ਕਰੋ, ਐ- ਐਵੇਂ ਕਰ ਨਾ, ਇੱਕ ਹੱਥ ਐਵੇਂ, ਇੱਕ ਐਵੇਂ।
ਪਾਪਾ ਤੇ ਵੀ ਮਾਰੂੰਗਾ।
ਹਮ। ਹੁਣ ਤੁਸੀਂ ਕਰੋ।
ਪਾਪਾ ਜੀ, ਪਹਿਲਾਂ ਮੈਂ ਫੋਨ ਫੋਨ ਨਾ, ਪਹਿਲਾਂ ਮੈਂ ਬਲੌਗ ਬਣਾਉਂਗੀ।
ਹਾਂਜੀ, ਕੀ? ਨਾ, ਫੋਨ ਨਹੀਂ ਛੇੜਨਾ। ਬਲੌਗ ਬਣਾਓਗੇ ਫਿਰ ਉਰੇ ਬੈਠ ਕੇ ਦੇਖੀ, ਉਰੇ ਇਹ ਉਰੇ ਬੈਠ ਕੇ ਐਵੇਂ, ਉਰੇ ਬੈਠੋ ਮੇਰੇ ਅੱਗੇ।
ਹਾਂ
ਹਮ, ਬੁਲਾਓ, ਬਣਾਓ ਬਲੌਗ ਬੋਲ ਕੇ।
ਨਾ, ਬੋਲ ਕੇ ਨਹੀਂ ਮਾਰਨਾ, ਹੱਥ ਕਰਕੇ।
ਨਹੀਂ, ਬੋਲ ਕੇ ਬਣਾਓ ਉਰੋਂ। ਹੋਰ ਕਿਵੇਂ ਬਣਾਉਣਾ ਹੈ? ਨਾ, ਐਵੇਂ ਬੋਲ ਕੇ ਦੇਖੀ, ਜਿਵੇਂ ਪਾਪਾ ਜੀ ਬੈਠੇ ਨੇ, ਹੁਣ ਬੋਲੋ, ਬੋਲ ਬਲੌਗ 'ਚ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਅੱਗੇ।
ਅੱਗੇ।
ਅੱਗੇ ਤੂੰ ਦੱਸ, ਅੱਗੇ ਬੋਲੋ।
ਅੱਗੇ। ਅੱਗੇ।
ਹਾਂ, ਬੋਲੋ।
ਅੱਗੇ।
ਕਹਿੰਦੇ ਹੋਰ ਠੀਕ ਹੋ ਸਾਰੇ?
ਠੀਕ ਹੋ ਸਾਰੇ?
ਉਧਰ ਦੇਖ ਕੇ ਗਏ, ਕਹਿੰਦੇ ਕਰਤੀ
ਪਾਪਾ, ਪਾਪਾ, ਮੈਂ ਯਹਾਂ ਚੱਪਲ ਆ ਗਿਆ।
ਤੁਹਾਨੂੰ ਚੱਪਲਾਂ ਆ ਗਈਆਂ।
ਹਾਂ।
ਚਲੋ। ਲਓ ਬਈ, ਸਕੂਲੋਂ ਆ ਕੇ ਦੀ ਯਾਰ, ਆ ਕੇ ਜਵਾਕਾਂ ਨੂੰ ਦਵਾਈ ਦਵਾਉਣ ਬਾਗੇ। ਸਾਡੇ ਤਾਂ ਯਾਰ ਘੁੱਗੂ ਜੇ ਬਿਮਾਰ ਹੋਏ ਪਏ ਨੇਗੇ।
ਹਾਂ।
ਹਾਂ, ਬੋਲਦੀ ਹੈ ਬਈ। ਇਹਨੂੰ ਵੀ ਖਾਂਸੀ ਬਲਗਮ ਹੋ ਰਿਹਾ ਯਾਰ, ਤੇ ਸੁਖਮਣੀ ਨੂੰ ਵੀ ਖਾਂਸੀ ਬਲਗਮ ਬੁਖਾਰ ਹੋ ਰਿਹਾ ਹੈਗਾ। ਹੁਣ ਦਵਾਈਆਂ ਲੈ ਇਹਨਾਂ ਦੀਆਂ ਜਾ ਕੇ, ਹੁਣ ਦਵਾਈ ਦਿੰਨੇ ਆ, ਫਿਰ ਦੇਖਦੇ ਆ ਵੀ ਕਿਵੇਂ ਰਹਿੰਦੇ ਨੇਗੇ। ਓਏ ਹੋਏ, ਵਾਹਿਗੁਰੂ ਜੀ ਜੀ, ਵਾਹਿਗੁਰੂ ਜੀ। ਹਾਂ, ਹੱਛੋ ਇਹਨੂੰ ਤਾਂ ਥੋੜੀ ਆ ਬਾਈ ਖੰਘ, ਸੁਖਮਣੀ ਨੂੰ ਜ਼ਿਆਦਾ ਸੀਗੀ। ਹੁਣ ਦਵਾਈ ਦਿੰਨੇ ਇਹਨਾਂ ਨੂੰ, ਫਿਰ ਦੇਖਦੇ ਹਾਂ। ਗਰਾਊਂਡ ਆ ਗਏ ਬਾਈ ਅੱਜ ਖਾਸੇ ਦਿਨਾਂ ਬਾਅਦ, ਇੱਧਰ ਕ੍ਰਿਕਟ ਖੇਡ ਰਹੇ ਨੇਗੇ। ਚੱਕ ਬਈ ਚੌਕਾ। ਉਧਰ ਵਾਲੀਬਾਲ ਖੇਡਣ ਲੱਗ ਰਹੇ ਨੇ ਮੁੰਡੇ। ਹੋਰ ਵੀ ਅਰਸ਼ੀ ਠੀਕ ਹੈ? ਬਹੁਤ ਦਿਨਾਂ ਬਾਅਦ ਆਇਆ ਬਈ, ਬਹੁਤ ਦਿਨ ਹੋ ਗਿਆ ਇਹਨੂੰ, ਕਈ ਦਿਨ ਹੋ ਗਏ, ਖਾਸੇ ਹੋ ਗਏ। ਲੋ ਬਈ ਪਲੇਅਰ ਆਊਟ ਹੁੰਦਾ ਹੋਇਆ ਬਚ ਗਿਆ। ਹੋਵੇਗਾ ਲੈ ਤੇ ਅਗਲੀ ਮੈਂ ਧਾਣ ਦੇ ਯਾਰ, ਦਿਖਾਵਾਂਗੇ ਤੁਹਾਨੂੰ ਆਊਟ ਹੁੰਦਾ ਇਹ ਬੰਦਾ। ਵਿੱਚ ਦਰਸ਼ਕ ਆ ਗਏ ਸਕੂਟਰੀ ਲੈ ਕੇ। ਲਓ ਬਈ ਦੇਖਦੇ ਆ ਕੀ ਬਣਦਾ ਇਹਦਾ। ਏ ਆ ਰਹਿ ਗਈ ਉਰੀ।
ਲੈ ਦੋ ਪਾਪਾ ਆ ਸ਼ੂਪ ਹੈ।
ਕੀ ਪੀਓਗੇ? ਪੀਓਗੇ? ਆ ਬਈ ਇਹਦੇ ਵਾਸਤੇ ਨਾ ਸੂਪ ਮੰਗਾਇਆ, ਖੰਘ ਜੀ ਇਹਨੂੰ ਜ਼ਿਆਦਾ ਹੋ ਰਹੀ ਸੀ ਬਲਗਮ ਜੀ ਹਨਾ, ਬੁਖਾਰ ਜੇ ਵਾਂਗੂ। ਮੈਂ ਚੱਲ ਸੂਪ ਦੇਖ ਲੈਂਦੇ ਆ ਪਿਆ ਕੇ, ਗਰਮ ਗਰਮ ਨਾਲ ਜੇ ਠੀਕ ਹੋ ਜੇ। ਪੀਓਗੇ? ਰਹਿਣ ਦਿਓ ਤੁਸੀਂ, ਤਕਦੀਰ ਪੀ ਲੂਗੀ ਆਪਣੀ।
ਮੈਂ ਤਾਂ ਪੀਣਾ।
ਪੀਣਾ ਚੱਲ ਫਿਰ ਮੈਂ ਪਾਨਾ। ਸੂਪ ਮੰਗਾਇਆ ਯਾਰ ਹਨਾ, ਮਿਕਸ ਹੈ ਮੈਨੂੰ ਲੱਗਦਾ ਮਸ਼ਰੂਮ ਤੇ ਛੋਲਿਆਂ ਦਾ ਸੂਪ ਜਾਂ ਨਾ ਪੁੱਤ, ਐ ਡੁੱਲ ਜੂਗਾ ਡੁੱਲ ਜੂਗਾ।
ਦੇ ਪਾਪਾ ਦੇ ਦੇ।
ਮੈਂ ਪਾ ਕੇ ਦਿੰਨਾ, ਤੁਸੀਂ ਖਾ ਲਿਓ। ਓਕੇ ਲਵੀ ਨੂੰ ਦਈਏ ਪਾ ਕੇ, ਦੇਖਦੇ ਹਾਂ ਕਿਵੇਂ ਲੱਗਦਾ ਇਹਨੂੰ।
ਦੇਖੋ ਕੀ ਹੋਇਆ।
ਲਓ ਬਈ ਇਹ ਯਾਰ ਮਸ਼ਰੂਮ ਤੇ ਛੋਲਿਆਂ ਦਾ ਸੂਪ ਹੈਗਾ।
ਪਾਪਾ ਜੀ, ਦੇਖੋ ਮੈਂ ਹੱਥ ਤੇ, ਦੇਖੋ ਦੇਖੋ ਮੈਂ ਹੱਥ ਤੇ ਕੀ ਲੱਗਿਆ ਹੋਇਆ।
ਹਾਂ ਹਾਂ ਖਾਓਗੇ?
ਹਾਂ
ਆ ਜਾਓ ਆ ਜਾਓ ਬਈ, ਆ ਜਾਓ ਆ ਜਾਓ ਆ ਜਾਓ। ਇੱਧਰ ਬੇਬੇ ਲਵੇ ਬਈ ਸਾਡੀ ਤਕਦੀਰ ਸੋਈ ਪਈ ਹੈਗੀ। ਰਾਤ ਤਾਂ ਬਈ ਇਹ ਦੋਨੇ ਨਹੀਂ ਸੋਈਆਂ ਹੈਗੀਆਂ, ਬਹੁਤ ਤੰਗ ਕਰੇ ਇਹਨਾਂ ਨੇ। ਲੈ ਖਾਵਾਂ ਖਾਵਾਂ ਮੈਂ, ਛੱਡ ਜਾ ਫਿਰ ਮੈਂ ਦੇਖ ਲਾਂ ਗਰਮ ਤਾਂ ਨਹੀਂ।
ਹੈ ਗਿਆਨ
ਜਮੀ ਹੈ। ਹੂੰ ਇਹ ਜਮੀ ਹੈ, ਖਾਓਗੇ ਸਾਰਾ? Very good.
ਬਣਾ ਆ ਆ ਕਾਜੂ ਦਿਓ।
ਹਾਂ ਆ ਵੀ ਖਾਊਂਗਾ, ਆ ਵੀ ਖਾਓ। Very good. ਆ ਕਾਜੂ
ਨਹੀਂ ਹੋਇਆ
ਓਕੇ, ਪਹਿਲਾਂ ਖਾ ਲਓ।
ਬਲਾ।
ਕਿਹੜਾ? ਆਹਾ
ਹਮ
ਲਓ ਬਈ, ਗੁੱਡ।
ਪਾਪਾ।
ਉਹ ਦਾਦੀ ਆ ਗਈ ਹੈ ਨਾ। ਕੀ ਖਾ ਰਹੇ ਹੋ?
ਕੀ ਕਰ ਰਿਹਾ ਪੁੱਤ?
ਕੀ ਖਾ ਰਹੇ ਹੋ ਦਾਦੀ ਨੂੰ ਦੱਸੋ।
ਨਹੀਂ ਤਾਂ ਹੋਰੇ ਹੋਰੇ ਚੀਜ਼ ਖਾ ਰਿਹਾ ਮੇਰਾ ਪੁੱਤ। ਰਜਾ ਦੇ ਕਦੀ ਪੀਂਦਾ ਬੰਦੇ ਰੋਟੀ।
ਇਹਦੇ ਨਾਲ ਤਾਂ ਰੱਜ ਜੂਗੀ ਇਹ, ਪਾਣੀ ਤਾਂ ਥੋੜਾ ਜਿਹਾ ਪੀਊਗੀ, ਮਿਰਚ ਹੈ।
ਚੱਲ ਕੋਈ ਨਾ, ਪਾਣੀ ਕੋਸਾ ਕਰ
ਮੈਂ ਠੀਕ ਹੋ ਜੂ ਨਾਲੇ ਦੀ ਖੰਘ ਜੀ ਯਾਰ, ਬਲਗਮ ਜੀ।
ਨਾ ਖਾ ਲੈ ਪੁੱਤ।
ਓਕੇ ਸਾਰਾ ਖਾ ਜੂਗੇ?
ਪਾਪੇ ਨੂੰ ਸਾਰਾ ਖਾ ਜੀ।
ਆ ਗਏ ਬਈ ਆਪਣੇ ਰੂਮ 'ਚ ਤੇ ਅੱਜ ਦਾ ਬਲੌਗ ਯਾਰ ਹਨਾ ਇੱਥੇ ਹੀ ਸਮਾਪਤ ਕਰਾਂਗੇ। ਕੱਲ ਤੋਂ ਮਿਲਦੇ ਆ ਇੱਕ ਨਵੇਂ ਬਲੌਗ ਨਾਲ। ਬਸ ਯਾਰ ਦੋ ਦਿਨ ਹੋ ਗਏ, ਥੋੜੀ ਜੀ ਦੋ ਦਿਨ ਹੋ ਗਏ ਯਾਰ, ਥੋੜੀ ਜਿਹੀ ਦਿੱਕਤ ਆ ਰਹੀ ਸੀ ਸਰੀਰ 'ਚ, ਦਰਦ ਬਹੁਤ ਉੱਠ ਰਿਹਾ ਸੀ ਯਾਰ ਢਿੱਡ 'ਚ ਦੋ ਤਿੰਨ ਦਿਨ। ਅਹ ਪਰਸੋਂ ਉੱਠਿਆ ਉਦੋਂ ਯਾਰ ਇਸ ਤਰੀ ਜੀ ਗਏ ਦੀ ਤੇ ਕੱਲ ਉੱਠ ਗਿਆ, ਕੱਲ ਬਹੁਤ ਜ਼ਿਆਦਾ ਦਰਦ ਹੋਇਆ। ਕੱਲ ਤਾਂ ਦਬਿਆ ਨਹੀਂ ਯਾਰ, ਡਾਕਟਰ ਨੇ ਇੰਜੈਕਸ਼ਨ ਲਾਇਆ, ਉਹਦੇ ਨਾਲ ਵੀ ਨਹੀਂ ਦਬਿਆ ਹੈਗਾ। ਫਿਰ ਮਸਾਂ ਜਾ ਕੇ ਚਾਰ ਪੰਜ ਘੰਟਿਆਂ 'ਚ ਜਾ ਕੇ ਫੇਰ ਦਬਿਆ ਇਹ। ਤੇ ਉਸ ਤੋਂ ਬਾਅਦ 'ਚ ਆਪਾਂ ਅਲਟਰਾਸਾਊਂਡ ਕਰਵਾ ਲਈ ਸੀ ਨਾ, ਡਾਕਟਰ ਨੇ ਕਿਹਾ ਸੀ, ਕਹਿੰਦਾ ਅਲਟਰਾਸਾਊਂਡ ਕਰਵਾ ਲਿਆ ਤੇ ਉਹ 'ਚ ਵੀ ਨਹੀਂ ਕੁਛ ਆਇਆ ਯਾਰ ਹਨਾ, ਰਿਪੋਰਟਾਂ ਕਰਾਈਆਂ ਉਹ 'ਚ ਵੀ ਨਹੀਂ ਕੁਛ ਆਇਆ। ਦਰਦ ਪਤਾ ਨਹੀਂ ਕੀ ਕਾਰਨ ਹੋਇਆ, ਬਹੁਤ ਜ਼ਿਆਦਾ ਦਰਦ ਸੀ ਬਈ। ਤੇ ਬਸ ਜਿਵੇਂ ਆਪਾਂ ਕਹਿ ਦਈਏ ਵੀ ਝੱਲਿਆ ਨਹੀਂ ਜਾ ਰਿਹਾ ਸੀ, ਇੰਨਾ ਜ਼ਿਆਦਾ ਦਰਦ ਸੀਗਾ। ਬਾਕੀ ਅੱਜ ਠੀਕ ਰਿਹਾ, ਅੱਜ ਨਹੀਂ ਹੋਇਆ ਯਾਰ। ਦਵਾਈ ਦੇ ਰੱਖੀ ਹੈ ਨਾ ਡਾਕਟਰ ਨੇ, ਇੰਜੈਕਸ਼ਨ ਤਾਂ ਉਦੋਂ ਇਕੱਲੇ ਲਾਇਆ ਸੀਗਾ, ਮੁੜ ਕੇ ਲਾਇਆ ਨਹੀਂ। ਦਵਾਈ ਦੇ ਰੱਖੀ ਹੈਗੀ, ਉਹਦੇ ਨਾਲ ਹੋਇਆ ਨਹੀਂ ਯਾਰ। ਬਾਕੀ ਐਂ ਲੱਗੀ ਜਾਂਦਾ ਵੀ ਹੋਊਗਾ ਹੋਊਗਾ, ਕਿਉਂਕਿ ਦਰਦ ਹੀ ਇੰਨਾ ਜ਼ਿਆਦਾ ਹੋਇਆ ਹੋਇਆ ਸੀ ਯਾਰ, ਉਹਨੂੰ ਉਹ ਡਰ ਜਿਹਾ ਲੱਗੀ ਜਾਂਦਾ ਵੀ ਇਹ ਹੋਊਗਾ ਹੋਊਗਾ। ਅੱਜ ਹੋਇਆ ਨਹੀਂ ਵੈਸੇ, ਉਹ ਠੀਕ ਹੈਗਾ। ਤਾਂ ਹੀ ਯਾਰ ਕੱਲ੍ਹ ਅੱਧ ਵਿਚਾਲੇ ਬਲੌਗ ਜਿਹਾ ਛੱਡਤਾ ਸੀਗਾ, ਬਣਾਈ ਨਹੀਂ ਗਿਆ ਹੈਗਾ। ਚਲੋ ਬਈ ਓਕੇ ਹੈ, ਮਿਲਦੇ ਆ ਕੱਲ੍ਹ ਤੋਂ ਇੱਕ ਨਵੇਂ ਬਲੌਗ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।